News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ 'ਚ ਸਭ ਤੋਂ ਪਹਿਲਾਂ ਗੱਲ ਹੋਵੇਗੀ ਸਸਪੈਂਡਡ DIG ਹਰਚਰਨ ਸਿੰਘ ਭੁੱਲਰ ਦੀ। ਹਰਚਰਨ ਸਿੰਘ ਭੁੱਲਰ ਰਿਸ਼ਵਤ ਦੇ ਨਾਲ-ਨਾਲ ਡੀਏ ਯਾਨੀ ਕਿ ਡਿਸਪ੍ਰਪੋਰਸ਼ਨੇਟ ਐਸੈਟ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ ਤੇ ਅੱਜ ਉਹਨਾਂ ਦੀ ਪੇਸ਼ੀ ਹੋਈ ਹੈ। ਪਰ ਵੱਡੀ ਗੱਲ ਇਹ ਹੈ ਕਿ CBI ਨੇ ਹਰਚਰਨ ਭੁੱਲਰ ਦਾ ਰਿਮਾਂਡ ਨਹੀਂ ਮੰਗਿਆ ਤੇ ਹੁਣ ਉਹਨਾਂ ਨੂੰ ਚੌਦਾਂ ਦਿਨਾਂ ਲਈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਚੌਦਾਂ ਦਿਨ ਲਈ ਉਹਨਾਂ ਦੀ ਨਿਆਇਕ ਹਿਰਾਸਤ ਹੋਰ ਵੱਧ ਗਈ ਹੈ। DIG Bhullar ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, CBI ਦੇ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਸੀ ਤੇ ਅੱਜ ਉਹਨਾਂ ਦੀ ਪੇਸ਼ੀ ਹੋਈ ਹੈ। ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਇਹ ਪੇਸ਼ੀ ਹੋਈ ਹੈ, ਪਰ CBI ਦੇ ਵੱਲੋਂ ਅੱਜ ਵੀ ਹਰਚਰਨ ਭੁੱਲਰ ਦਾ ਰਿਮਾਂਡ ਨਹੀਂ ਮੰਗਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਮੁਅੱਤਲ DIG ਹਰਚਰਨ ਭੁੱਲਰ ਦੀ ਨਿਆਇਕ ਹਿਰਾਸਤ ਦੇ ਵਿੱਚ ਵਾਧਾ ਹੋ ਗਿਆ ਹੈ ਅਤੇ ਚੰਡੀਗੜ੍ਹ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹਰਚਰਨ ਭੁੱਲਰ ਦੀ ਪੇਸ਼ੀ ਹੋਈ ਹੈ। ਰਿਸ਼ਵਤ ਕਾਂਡ ਨੂੰ ਲੈ ਕੇ CBI ਦੀ ਗ੍ਰਿਫਤ ਦੇ ਵਿੱਚ ਹੈ ਮੁਅੱਤਲ DIG Bhullar. ਇਸ ਦੇ ਨਾਲ ਹੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਵੀ ਉਸ ਤੇ ਕੇਸ ਹੈ। ਕਾਬਲੇ ਗੌਰ ਹੈ ਕਿ ਰਿਸ਼ਵਤ ਕਾਂਡ 'ਚ ਫਸੇ ਹਰਚਰਨ ਸਿੰਘ ਭੁੱਲਰ ਦੇ ਘਰ CBI ਨੇ ਛਾਪਾ ਮਾਰਿਆ ਸੀ ਤੇ ਛਾਪੇਮਾਰੀ ਦੇ ਦੌਰਾਨ CBI ਨੇ ਸੱਤ ਦਸ਼ਮਲਵ ਛੱਤੀ ਕਰੋੜ ਰੁਪਏ ਦੀ ਨਕਦੀ, ਦੋ ਕਰੋੜ ਬੱਤੀ ਲੱਖ ਦੇ ਗਹਿਣੇ, ਛੱਬੀ ਮਹਿੰਗੀਆਂ ਘੜੀਆਂ, ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਸੀ ਅਤੇ ਇਸ ਮਾਮਲੇ ਦੇ ਵਿੱਚ ਗਿਆਰਾਂ ਅਕਤੂਬਰ ਨੂੰ ਸ਼ਿਕਾਇਤ ਆਉਂਦੀ ਹੈ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਆਕਾਸ਼ ਬੱਤਾ ਨੇ CBI ਨੂੰ ਦੱਸਿਆ ਕਿ ਭੁੱਲਰ ਦੇ ਕਹਿਣ ਤੇ ਉਹਨਾਂ ਦੇ ਇੱਕ ਸਾਥੀ ਨੇ ਉਸ ਤੋਂ ਪੰਜ ਲੱਖ ਰੁਪਏ ਦੀ ਰਿਸ਼ਵਤ ਮੰਗੀ। ਇਸ ਤੋਂ ਬਾਅਦ CBI ਨੇ ਇੱਕ ਜਾਲ ਵਿਛਾਇਆ ਤੇ ਭੁੱਲਰ ਦੇ ਸਾਥੀ ਨੂੰ ਰੰਗੇ ਹੱਥੀਂ ਫੜ ਲਿਆ। ਜਾਂਚ 'ਚ ਖੁਲਾਸਾ ਹੋਇਆ ਹੈ ਕਿ ਸਸਪੈਂਡਡ DIG Bhullar ਲਈ ਉਹ ਰਿਸ਼ਵਤ ਮੰਗ ਰਿਹਾ ਸੀ। ਤਾਂ ਹੁਣ ਹਾਲਾਂਕਿ ਉਸ ਦਾ ਵਿਚੋਲੀਆ Krishnu ਪਹਿਲਾਂ ਹੀ ਰਿਮਾਂਡ ਤੇ ਆ, ਪਰ DIG ਹਰਚਰਨ ਭੁੱਲਰ ਦਾ ਰਿਮਾਂਡ ਨਹੀਂ ਲਿਆ ਗਿਆ, ਰਿਮਾਂਡ ਨਹੀਂ ਮੰਗਿਆ ਗਿਆ, ਜਿਸ ਤੋਂ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ।
ਅੱਜ CBI ਨੇ ਸਿਰਫ ਇੱਕ ਜੁਡੀਸ਼ੀਅਲ ਕਸਟਡੀ ਦੀ ਐਪਲੀਕੇਸ਼ਨ ਮੂਵ ਕੀਤੀ ਸੀ।
आज CBI ਨੇ ਜੋ ਹੈ ਸਿੰਪਲੀ ਜਿਹੜੀ ਹੈਗੀ ਹੈ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਦੀ ਮੰਗ ਕੀਤੀ ਔਰ ਉਹਦੀ ਚੌਦਾਂ ਨਵੰਬਰ ਡੇਟ ਦਿੱਤੀ ਗਈ ਹੈ ਔਰ ਜੁਡੀਸ਼ੀਅਲ ਕਸਟਡੀ ਉਹਨਾਂ ਦਾ ਰਿਮਾਂਡ ਕਰ ਦਿੱਤਾ ਗਿਆ।
ਸੋ ਆਨਰੇਬਲ ਕੋਰਟ ਨੇ ਨੂੰ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ ਲਈ ਭੇਜਿਆ ਹੈ। ਚੌਦਾਂ ਨਵੰਬਰ ਅਗਲੀ ਤਰੀਕ ਪੇਸ਼ ਇਸ ਵਿੱਚ ਫਿਕਸ ਕੀਤੀ ਗਈ ਹੈ। ਭੁੱਲਰ ਸਾਹਿਬ ਨੂੰ ਥਰੂ ਵੀਸੀ ਪੇਸ਼ ਕਰਾਇਆ ਗਿਆ ਸੀ, ਬਿਲਕੁਲ ਠੀਕ ਨੇ।
ਮਿਸਟਰ ਭੁੱਲਰ ਵੀਸੀ ਤੇ ਪੇਸ਼ ਹੋਏ ਸੀ ਤੇ ਉਹਨਾਂ ਦੀ ਹਾਜ਼ਰੀ।
ਸੋ ਅਗਲੀ ਡੇਟ ਜਿਹੜੀ ਚੌਦਾਂ ਗਿਆਰਾਂ ਨੈਕਸਟ ਡੇਟ ਹੈ ਇਸ ਦੀ।
ਬਾਰ ਸਾਹਿਬ, ਕਿਉਂਕਿ ਹੋਰ ਵੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਇੱਕ ਮਾਮਲਾ ਹੋਰ ਦਰਜ ਕੀਤਾ ਗਿਆ, ਤੁਸੀਂ ਪੂਰੀ ਇਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿਰਫ ਉਹਨਾਂ ਕੀਤੀ ਹੈ, ਅਸੀਂ ਡਿਊ ਰਿਕੁਐਸਟ ਕੀਤੀ ਹੈ ਕਿ ਜੀ ਸੋਸ਼ਲ ਮੀਡੀਆ ਤੇ ਜੋ
ਕਿਉਂਕਿ ਕਈ ਚੀਜ਼ਾਂ ਦੇ ਇਲਜ਼ਾਮ ਜਿਹੜੇ ਹੈਗੇ ਲੱਗੇ ਨੇ।
ਦੇਖੋ, ਸਿਰਫ ਅਜੇ ਇਲਜ਼ਾਮ ਦੀ ਜੇ ਆਪਾਂ ਗੱਲ ਕਰੀਏ, ਨਵੀਂ ਐਫ ਆਈ ਆਰ ਦੀ ਗੱਲ ਕਰੀਏ, ਸਾਡੇ ਕੋਈ ਇੰਟੀਮੇਸ਼ਨ ਕੋਈ ਨਹੀਂ ਉਸਦੀ, ਕੋਈ ਉਸਦੀ ਐਪਲੀਕੇਸ਼ਨ ਨਹੀਂ ਅਜੇ ਆਈ।
ਡਿਸਟੋਰਟਡ ਫੈਕਟਸ ਦੱਸੇ ਜਾ ਰਹੇ ਨੇ, ਉਹ ਕਾਈਂਡਲੀ ਦੇ
ਜੋ ਕਿ ਐਪਲੀਕੇਸ਼ਨ ਆਏਗੀ ਫਿਰ ਦੇਖਾਂਗੇ ਉਸ ਨੂੰ।
We have just requested ਕਿ ਜੋ ਫੈਕਟਸ ਫਾਈਲ ਤੇ ਐਗਜ਼ਿਸਟ ਨਹੀਂ ਕਰਦੇ, ਉਹ ਫਾਈਲਸ ਜਿਹੜੀਆਂ ਬਾਰ-ਬਾਰ ਦਿਖਾਈਆਂ ਜਾ ਰਹੀਆਂ ਨੇ, ਜੋ ਫੈਕਟਸ ਦਿਖਾਏ ਜਾ ਰਹੇ ਨੇ, that is not fair.
ਪਰ ਉਹਨਾਂ ਦੀ ਜੋ ਵੀ ਪ੍ਰਾਪਰਟੀ ਆ, ਜੋ ਵੀ ਉਹਨਾਂ ਦੀ ਐਲੀਗੇਸ਼ਨ ਨੇ, ਸਾਰੀ ਪ੍ਰਾਪਰਟੀ ਸਾਰੇ ਅਕਾਊਂਟਡ ਫੋਰ ਆ ਉਹਨਾਂ ਦੀ। ਜੋ ਉਸਦਾ ਜਵਾਬ ਆ ਉਹ Time ਆਉਣ ਤੇ ਕੋਰਟ ਦੇ ਜ਼ਰੂਰ ਦਿਆਂਗੇ।
ਉਹ ਮਿਸ ਇਨਫੋਰਮੇਸ਼ਨ ਨੇ, ਡਿਸਟੋਰਟਡ ਫੈਕਟਸ ਨੇ, ਵੀ ਉਹਨਾਂ ਨੂੰ ਕੋਈ ਹੋ ਸਕੇ।
ਤੇ ਹੋਰ ਵੀ ਕੋਈ ਚੀਜ਼ਾਂ ਨੂੰ ਲੈ ਕੇ ਤੱਥ ਕੁਝ ਰੱਖੇ ਗਏ CBI ਵੱਲੋਂ ਜਾਂ ਇਸ ਤਰ੍ਹਾਂ ਦੇ?
ਨਹੀਂ, ਅੱਜ ਕੁਛ ਨਹੀਂ, ਸਿੰਪਲ ਐਪਲੀਕੇਸ਼ਨ ਜਿਹੜੀ ਸੀਗੀ ਜੁਡੀਸ਼ੀਅਲ ਕਸਟਡੀ ਲਈ ਫਾਈਲ ਕੀਤੀ।
ਤੋਰਾ ਸਾਹਿਬ, ਕਿਉਂਕਿ ਜਿੱਥਾਂ ਬਾਰ ਸਾਹਿਬ ਨੇ ਵੀ ਦੱਸਿਆ ਹੈ ਕਿ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਜਿਹੜਾ ਹੈਗਾ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ, ਅੱਜ ਸੁਣਵਾਈ ਹੋਈ ਹੈ।
ਅੱਜ ਜੀ ਜੇਸੀ ਦੀ ਮੰਗ ਕੀਤੀ ਗਈ ਹੈ ਤੇ ਸਾਡੇ ਵੱਲੋਂ ਰਿਕੁਐਸਟ ਕੀਤੀ ਗਈ ਸੀ ਕਿ ਸੋਸ਼ਲ ਮੀਡੀਆ ਤੇ ਜੋ ਬਹੁਤ ਡਿਸਟੋਰਟਡ ਫੈਕਟਸ ਦੱਸੇ ਜਾ ਰਹੇ ਨੇ ਕੇਸ ਦੇ, ਉਹਨਾਂ ਨੂੰ ਕਾਈਂਡਲੀ ਜਿਹੜਾ ਹੈਗਾ ਉਹ ਜੇ ਕੰਟਰੋਲ ਕੀਤਾ ਜਾ ਸਕੇ। ਜੋ ਐਕਚੁਅਲ ਫੈਕਟਸ ਆ, ਉਹ ਤੋਂ ਬਾਹਰ ਦੱਸਿਆ ਜਾ ਰਿਹਾ, ਉਹ ਸਾਡੇ ਵੱਲੋਂ ਰਿਕੁਐਸਟ ਕੀਤੀ ਗਈ ਸੀ।
ਠੀਕ ਹੈ। ਤੇ ਸਰ, ਹੁਣ ਸਾਰੀ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸੋਲਾਂ ਤਰੀਕ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਕਈ ਚੀਜ਼ਾਂ ਦੀ ਰਿਕਵਰੀ ਵੀ CBI ਕਹਿ ਰਹੀ ਹੈ Krishnu ਦੇ।
ਸਰ, ਜੋ ਜੋ ਉਹਨਾਂ ਦੇ ਘਰੋਂ ਪ੍ਰਾਪਰਟੀ ਡਾਕੂਮੈਂਟਸ ਜੋ ਵੀ ਮਿਲੇ ਨੇ, ਐਵਰੀਥਿੰਗ is accounted for.
ਠੀਕ ਹੈ,
ਹਰ ਪ੍ਰਾਪਰਟੀ ਜੋ ਹੈ ਡਿਸਕਲੋਜ਼ਡ ਹੈ, ਕੋਈ ਕੰਸੀਲਡ ਪ੍ਰਾਪਰਟੀ ਨਹੀਂ। ਮੈਨੀ ਆਫ ਦੀ ਪ੍ਰਾਪਰਟੀਆਂ ਉਹਨਾਂ ਦੀ ਨੌਕਰੀ ਜੁਆਇਨ ਕਰਨ ਤੋਂ ਵੀ ਪਹਿਲਾਂ ਦੀਆਂ ਨੇ, ਪੁਰਾਣੀਆਂ, ਪੁਸ਼ਤੈਨੀ ਚੱਲੀਆਂ ਆਈਆਂ ਨੇ।
ਓਕੇ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ
ਹਾਂਜੀ, ਉਹ ਸਰ ਜਦੋਂ ਟਾਈਮ ਆਏਗਾ, ਅਸੀਂ ਆਨਰੇਬਲ ਕੋਰਟ ਅੱਗੇ ਸਾਰਾ ਆਪਣਾ ਫੈਕਟ ਰੱਖਾਂਗੇ।
ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਮੁਅੱਤਲ DIG Bhullar ਦੀਆਂ ਮੁਸ਼ਕਲਾਂ ਦੇ ਵਿੱਚ ਵੀ ਹੋਰ ਵਾਧਾ ਹੋ ਗਿਆ ਏ। ਦੱਸ ਦਈਏ ਕਿ ਵਿਜੀਲੈਂਸ ਨੇ ਵੀ ਮੁਅੱਤਲ DIG Bhullar ਤੇ ਮਾਮਲਾ ਦਰਜ ਕਰ ਲਿਆ ਹੈ। ਵੱਡੀ ਖਬਰ ਹੈ, CBI ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਵੀ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਥੋੜੀ ਦੇਰ ਦੇ ਵਿੱਚ ਅਧਿਕਾਰੀ ਤੌਰ ਤੇ ਪੁਸ਼ਟੀ ਹੋਵੇਗੀ। ਤਾਂ ਮੁਸ਼ਕਲਾਂ ਜ਼ਰੂਰ DIG Bhullar, ਜਿਹੜੇ ਇਸ ਵੇਲੇ ਸਸਪੈਂਡਡ ਚੱਲ ਰਹੇ ਨੇ ਅਤੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਨੇ, CBI ਦੇ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਹੁਣ ਵਿਜੀਲੈਂਸ ਦੇ ਵੱਲੋਂ ਵੀ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਤਾਂ ਮੁਅੱਤਲ DIG Bhullar ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਦੇ ਪਿਤਾ ਵੀ ਡੀਜੀਪੀ ਰਹੇ ਮਹਿਲ ਸਿੰਘ ਭੁੱਲਰ, ਉਹਨਾਂ ਦੇ ਘਰ ਤੋਂ ਸੱਤ ਕਰੋੜ ਤੋਂ ਵਧੇਰੇ ਦੀ ਨਕਦੀ, ਮਹਿੰਗੀਆਂ ਘੜੀਆਂ, ਲਗਜ਼ਰੀ ਗੱਡੀਆਂ, ਸੋਨੇ ਦੇ ਗਹਿਣੇ ਮਿਲੇ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਇੱਕ ਪਾਸੇ CBI ਦੀ ਗ੍ਰਿਫਤ ਦੇ ਵਿੱਚ ਅਤੇ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਹੁਣ ਵਿਜੀਲੈਂਸ ਦੇ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ, ਕਿ ਕੁਝ ਜਾਣਕਾਰੀ ਮਿਲ ਰਹੀ ਹੈ ਇਸ ਵੇਲੇ?
ਸੁਣਵਾਈ ਹੋਈ ਹੈ। ਹਰਚਰਨ ਸਿੰਘ ਭੁੱਲਰ ਦੇ ਐਡਵੋਕੇਟਸ, ਉਹਨਾਂ ਦੇ ਪਰਿਵਾਰਿਕ ਮੈਂਬਰ ਇੱਥੇ ਪਹੁੰਚੇ ਸੀ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਹੈ, ਲੇਕਿਨ ਚੌਦਾਂ ਦਿਨਾਂ ਦਾ ਜਿਹੜਾ ਵਾਅਦਾ ਕੀਤਾ ਗਿਆ, ਯਾਨੀ ਕਿ ਹੁਣ ਚੌਦਾਂ ਨਵੰਬਰ ਨੂੰ ਇਹਦੀ ਨੈਕਸਟ ਜਿਹੜੀ ਹੀਅਰਿੰਗ ਹੋਏਗੀ। ਲੇਕਿਨ ਇਸ ਤੋਂ ਇਲਾਵਾ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹਨ ਕਿ ਹੁਣ CBI ਵੱਲੋਂ ਜਿਹੜਾ ਡੀਏ ਦਾ ਕੇਸ ਦਰਜ ਕੀਤਾ ਗਿਆ ਹੈ, ਉਹਦੇ ਪੈਰਲਲ ਹੁਣ ਪੰਜਾਬ ਵਿਜੀਲੈਂਸ ਵੀ ਹੁਣ ਤਿਆਰੀਆਂ ਜਿਹੜੀਆਂ ਉਹ ਕਰਦੀ ਨਜ਼ਰ ਆ ਰਹੀ ਹੈ, ਯਾਨੀ ਕਿ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਮੁਸ਼ਕਿਲਾਂ ਹੈ ਉਹ ਹੁਣ ਹੋਰ ਵੱਧ ਰਹੀ ਹੈ, ਕਿਉਂਕਿ ਪੰਜਾਬ ਵਿਜੀਲੈਂਸ ਵੀ ਇੱਕ ਹੋਰ ਮਾਮਲਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇੱਕ ਹੋਰ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ, ਯਾਨੀ ਕਿ ਜਿਹੜੀ CBI ਨੇ ਦਰਜ ਕੀਤਾ ਉਹਦੇ ਪੈਰਲਲ ਹੁਣ ਵਿਜੀਲੈਂਸ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰੇਗੀ। ਦੇਖੋ ਹੁੰਦਾ ਕੀ ਹੈ ਰਣਵੀਰ, ਜਿੱਦਾਂ ਹੁਣ CBI ਨੇ ਜਿਹੜੀ ਉਹਨਾਂ ਦੀ ਸੰਪਤੀ ਬਾਰੇ, ਉਹਨਾਂ ਦੀ ਜਾਇਦਾਦ ਬਾਰੇ, ਉਹਨਾਂ ਦੀ ਪ੍ਰਾਪਰਟੀ ਬਾਰੇ ਜਿਹੜੇ ਖੁਲਾਸੇ ਕੀਤੇ ਆ, ਜਿਹੜੀ ਰਿਕਵਰੀ ਕੀਤੀ ਹੈ ਸਾਢੇ ਸੱਤ ਕਰੋੜ ਦੀ ਕੈਸ਼, ਢਾਈ ਕਰੋੜ ਦੇ ਜਿਹੜੇ ਗੋਲਡ, ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ, ਪ੍ਰਾਪਰਟੀ ਕਾਫੀ ਜ਼ਿਆਦਾ, ਉਹਦੇ ਬਾਰੇ ਜ਼ਿਆਦਾ ਖੁਲਾਸੇ ਕਰਦੀ ਨਜ਼ਰ ਆ ਰਹੀ ਹੈ CBI.
ਜੀ
ਤਾਂ ਹੁਣ ਸਟੇਟ ਦੇ ਵੱਲੋਂ ਵਿਜੀਲੈਂਸ ਵੱਲੋਂ ਜਿਹੜੀ ਹੈਗੀ ਹੈ ਹੁਣ ਇੱਕ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਹੁਣ ਵਿਜੀਲੈਂਸ ਆਪਣੇ ਤੌਰ ਤੇ ਇਸ ਪੂਰੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਕੀਤਾ ਜਾਏਗਾ ਕਿ ਆਖਿਰ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ, ਕਿਉਂਕਿ ਦੇਖੋ ਡੀਏ ਦਾ ਮਾਮਲਾ ਤਾਂ CBI ਨੇ ਦਰਜ ਕਰ ਲਿਆ, ਹੁਣ ਉਹਦੇ ਪੈਰਲਲ ਵਿਜੀਲੈਂਸ ਵੀ ਹੁਣ ਇੱਕ ਮਾਮਲਾ ਦਰਜ ਕਰਕੇ ਇਸ ਪੂਰੇ ਜਿਹੜੀ ਇਨਵੈਸਟੀਗੇਸ਼ਨ ਹੈ ਉਸ ਨੂੰ ਕਰੂਗੀ, ਕਿਉਂਕਿ ਦੇਖੋ ਪੰਜਾਬ ਦੇ ਆਫੀਸਰ ਸੀ ਕਿੱਥੇ ਕਿੱਥੇ।
ਮਨੋਜ, ਜੇ ਮੰਨਿਆ ਜਾਵੇ ਤਾਂ ਇਹ ਵੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਹੈ। ਵਿਜੀਲੈਂਸ ਜਿਹੜਾ ਦਰਜ ਕਰ ਰਹੀ ਹੈ ਜਾਂ ਦਰਜ ਕੀਤਾ ਜਾ ਰਿਹਾ ਹੈ, ਇਹ ਵੀ ਆਮਦਨ ਤੋਂ ਵੱਧ ਜਾਇਦਾਦ ਦਾ ਹੀ ਹੋਏਗਾ, ਕਿਉਂਕਿ ਜਾਣਕਾਰੀ ਮਿਲ ਰਹੀ ਹੈ ਕਿ ਦੋ ਹਜ਼ਾਰ ਚੌਵੀ ਪੱਚੀ ਦੀ ਜਿਹੜੀ ਆਈਟੀਆਰ ਫਾਈਲ ਕੀਤੀ ਹੈ, ਇਨਕਮ ਟੈਕਸ ਰਿਟਰਨ, ਉਹ ਪੰਤਾਲੀ ਕੁ ਲੱਖ ਦੀ ਹੈ। ਦੂਜੇ ਪਾਸੇ ਕਰੋੜਾਂ ਦੀ ਜਾਇਦਾਦ, ਸਾਢੇ ਸੱਤ ਕਰੋੜ ਰੁਪਇਆ, ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ, ਮਹਿੰਗੀ ਸ਼ਰਾਬ, ਹੋਰ ਬਹੁਤ ਕੁਝ ਜਿਹੜਾ ਮਿਲਿਆ ਹੈ। ਕੀ ਇਹ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਹੀ ਮਾਮਲਾ ਹੈ ਵਿਜੀਲੈਂਸ ਜਿਹੜਾ ਕਰ ਰਹੀ ਹੈ?
ਹੂੰ ਦੇਖੋ ਬਿਲਕੁਲ ਜਿਹੜੇ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ, ਜਿਹੜਾ ਤੁਸੀਂ ਵੀ ਜ਼ਿਕਰ ਕੀਤਾ ਹੈ ਰਣਬੀਰ, ਇਹ ਡੀਏ ਦਾ ਹੀ ਮਾਮਲਾ ਜਿਹੜਾ ਹੈ ਉਹ ਦਰਜ ਕਰਨ ਦੀ ਤਿਆਰੀ ਹੈ। ਔਰ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਵਿਜੀਲੈਂਸ ਨੇ ਇੱਕ ਰਿਪੋਰਟ ਜਿਹੜੀ ਹੈ ਉਹ CBI ਤੋਂ ਵੀ ਮੰਗੀ ਹੈ ਕਿ ਆਖਿਰ ਜਿਹੜੀ ਰਿਕਵਰੀਜ਼ ਹੋਈ ਹੈ, ਜਿਹਦੇ ਵਿੱਚ ਜਿਹੜਾ ਤੁਸੀਂ ਵੀ ਜ਼ਿਕਰ ਕੀਤਾ ਕਰੋੜਾਂ ਰੁਪਇਆ ਦਾ ਰਿਕਵਰੀ, ਗੋਲਡ ਦੀ ਰਿਕਵਰੀ, ਪ੍ਰਾਪਰਟੀ ਦੇ ਡਾਕੂਮੈਂਟਸ, ਇਸ ਤੋਂ ਇਲਾਵਾ ਮਹਿੰਗੀ ਜਿਹੜੀ ਲਗਜ਼ਰੀ ਕਹਿ ਸਕਦੇ ਹਾਂ ਘੜੀਆਂ, ਔਰ ਜਿੱਥੇ ਫਾਰਮ ਹਾਊਸ ਹੈ ਉੱਥੇ ਮਹਿੰਗੀ ਸ਼ਰਾਬ, ਉੱਥੇ ਵੀ ਇੱਕ ਮਾਮਲਾ ਦਰਜ ਹੋਇਆ ਸੀਗਾ ਜੇ ਤੁਹਾਨੂੰ ਯਾਦ ਹੋਏ।
ਜੀ ਜੀ
ਲੇਕਿਨ ਹੁਣ ਦੇਖੋ ਵਿਜੀਲੈਂਸ ਵੀ ਹੁਣ ਪੈਰਲਲ ਚੱਲੂਗੀ, ਯਾਨੀ ਕਿ ਦੇਖੋ ਪੈਰਲਲ CBI ਤਾਂ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ ਡੀਏ ਕੇਸ 'ਚ, ਲੇਕਿਨ ਹੁਣ ਵਿਜੀਲੈਂਸ ਵੀ ਹੁਣ ਪੈਰਲਲ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਕਰੂਗੀ, ਕਿਉਂਕਿ ਮਾਮਲਾ ਦੇਖੋ ਕਿਉਂਕਿ ਡੀਆਈਜੀ
ਹੂੰ ਜੀ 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 ਮਨੋਜ ਮਨੋਜ ਇੱਕ ਹੋਰ ਸਵਾਲ, ਕਿਉਂਕਿ ਦਰਸ਼ਕਾਂ ਦਰਸ਼ਕ ਵੀ ਇਹ ਜਾਣਨਾ ਚਾਹੁੰਦੇ ਹੋਣਗੇ, ਜ਼ਿਹਨ ਦੇ ਵਿੱਚ ਵੀ ਆ ਰਿਹਾ ਹੈ ਕਿ ਆਖਿਰ ਰਿਮਾਂਡ ਕਿਉਂ ਨਹੀਂ ਲਿਆ ਜਾ ਰਿਹਾ? CBI ਦਾ ਇਸ ਤੇ ਕੋਈ ਪੱਖ ਆਇਆ ਹੈ? ਕਿਉਂਕਿ ਵਾਰ-ਵਾਰ ਜਿਹੜੇ ਪੋਲੀਟੀਕਲ ਆਗੂ ਨੇ ਉਹ ਵੀ ਸਵਾਲ ਚੱਕ ਰਹੇ ਸੀ ਕਿ ਆਖਿਰ ਰਿਮਾਂਡ ਕਿਉਂ ਨਹੀਂ ਲਿਆ ਜਾ ਰਿਹਾ ਐਚ ਐਸ ਭੁੱਲਰ ਦਾ? ਇਸ ਵਾਰ ਵੀ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ, ਨਿਆਂਇਕ ਹਿਰਾਸਤ ਦੇ ਵਿੱਚ ਵੀ ਵਾਧਾ ਹੋ ਗਿਆ ਹੈ।
ਦੇਖੋ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਰਣਬੀਰ, ਕਿਉਂਕਿ ਹੁਣ ਦੋ ਕੇਸਿਸ ਰਜਿਸਟਰਡ ਨੇ। ਇੱਕ ਤਾਂ ਪਹਿਲਾਂ ਸੋਲਾਂ ਤਰੀਕ ਨੂੰ ਕੇਸ ਰਜਿਸਟਰਡ ਹੋਇਆ ਸੀ, ਉਸ ਤੋਂ ਬਾਅਦ ਹੁਣ ਡੀਏ ਦਾ ਮਾਮਲਾ ਦਰਜ ਹੋਇਆ। ਹਾਲਾਂਕਿ ਦੋ ਦਿਨ ਪਹਿਲਾਂ ਹੀ Krishnu ਜਿਹੜਾ ਵਿਚੌਲੀਆ ਹੈ, ਕਿਉਂਕਿ ਬਹੁਤ ਅਹਿਮ ਕੜੀ ਹੈ, ਨੌਂ ਦਿਨ ਦਾ ਉਹਦਾ ਰਿਮਾਂਡ ਲਿਆ ਗਿਆ। ਹੁਣ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਹੈ ਕਿ ਡੀਏ ਮਾਮਲੇ ਦੇ ਵਿੱਚ ਹਾਲਾਂਕਿ ਅੱਜ CBI ਨੇ ਕਿਸੇ ਤਰ੍ਹਾਂ ਦੀ ਐਪਲੀਕੇਸ਼ਨ ਨਹੀਂ ਲਾਈ ਹੈ, ਕਿਉਂਕਿ ਇਹ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਸੀ ਕਿ CBI ਅਰਜ਼ੀ ਲਾ ਸਕਦੀ ਹੈ ਹਰਚਰਨ ਸਿੰਘ ਭੁੱਲਰ ਮਾਮਲੇ ਨੂੰ ਲੈ ਕੇ, ਉਹਨਾਂ ਦੇ ਰਿਮਾਂਡ ਨੂੰ ਲੈ ਕੇ, ਲੇਕਿਨ ਅੱਜ ਐਪਲੀਕੇਸ਼ਨ ਨਹੀਂ ਲਾਈ ਗਈ ਹੈ। ਲੇਕਿਨ ਆਉਣ ਵਾਲੇ ਸਮੇਂ 'ਚ ਹਰਚਰਨ ਸਿੰਘ ਭੁੱਲਰ ਨੂੰ ਰਿਮਾਂਡ ਤੇ ਲਿਆ ਜਾਏਗਾ, ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਹੈ, ਔਰ ਪੂਰੇ ਮਾਮਲੇ ਦੀ ਜਾਂਚ, ਕਿਉਂਕਿ ਦੇਖੋ Krishnu ਤੇ ਹਰਚਰਨ ਸਿੰਘ ਭੁੱਲਰ ਇਹ ਦੋਨਾਂ ਨੂੰ ਆਮਨੇ ਸਾਹਮਣੇ ਬਿਠਾ ਕੇ ਬਹੁਤ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਕਰਨੀ ਹੈ।
ਜੀ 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 ਰਾਠੀ ਰਾਠੀ ਇੱਕ ਹੋਰ ਸਵਾਲ ਮਨੋਜ, ਜਿਸ ਢੰਗ ਦੇ ਨਾਲ ਜਿਹੜਾ Krishnu ਹੈ ਜਿਹੜਾ Krishnu ਹੈ ਜਿਹੜਾ ਇਸ ਵੇਲੇ ਰਿਮਾਂਡ ਤੇ ਹੈ, ਜਿਹੜੀ ਉਸ ਕੋਲੋਂ ਡਾਇਰੀ ਮਿਲੀ ਹੈ, ਜਿਹੜੇ ਉਸ ਦੇ ਵਿੱਚ ਨਾਮ ਸਾਹਮਣੇ ਆ ਰਹੇ ਨੇ ਕਿ ਕੁਝ ਆਈਏਐਸ ਨੇ, ਕੁਝ ਆਈਪੀਐਸ ਨੇ, ਪੁਲਿਸ ਦੇ ਵੱਡੇ ਅਫਸਰ ਨੇ, ਉਹ ਨਾਮ ਜਿਹੜੇ ਨੇ ਉਹਨਾਂ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ ਕਿ ਕਿਸ ਤਰ੍ਹਾਂ ਦੇ ਤਾਲੁਕਾਤ ਸੀ Krishnu ਦੇ, ਕੀ ਉਹਨਾਂ ਦੇ ਨਾਲ ਵੀ ਕੋਈ ਲੈਣ ਦੇਣ ਸੀ, ਅਜਿਹੀਆਂ ਖਬਰਾਂ ਵੀ ਨੇ।
ਫਿਲਹਾਲ CBI ਬੜੇ ਹੀ ਤਰੀਕੇ ਦੇ ਨਾਲ ਚੱਲਦੀ ਨਜ਼ਰ ਆ ਰਹੀ ਹੈ। ਹੂੰ ਦੇਖੋ ਰਣਬੀਰ, ਇਹਦੇ ਵਿੱਚ ਜੋ ਡਾਇਰੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜੋ ਕਿ Krishnu ਦੇ ਘਰ ਦੇ ਰਿਕਵਰ ਹੋਈ ਹੈ, ਉਹਦੇ ਵੀਹ ਤੋਂ ਵੀ ਜ਼ਿਆਦਾ ਆਫੀਸਰਸ ਦੇ, ਜਿਹਦੇ ਵਿੱਚ ਆਈਪੀਐਸ ਆਫੀਸਰ ਵੀ ਸ਼ਾਮਿਲ ਨੇ, ਆਈਏਐਸ ਆਫੀਸਰ ਵੀ ਸ਼ਾਮਿਲ ਨੇ ਤੇ ਕੁਝ ਸੀਨੀਅਰ ਆਫੀਸਰ ਡੀਐਸਪੀ ਲੈਵਲ ਦੇ ਵੀ ਸ਼ਾਮਿਲ ਨੇ। ਇਹਨਾਂ ਦੇ ਬਾਰੇ ਹੁਣ Krishnu ਤੋਂ ਲਗਾਤਾਰ ਪੁੱਛਗਿੱਛ ਹੋ ਰਹੀ ਹੈ ਕਿ ਇਹਨਾਂ ਦੇ ਨਾਲ ਲਿੰਕ ਕੀ ਹੈ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਇਹ Krishnu ਉਹਨਾਂ ਦੇ ਵਾਸਤੇ ਕੀ ਕਰਦਾ ਸੀਗਾ, ਕਿਉਂਕਿ ਦੇਖੋ ਹਰਚਰਨ ਸਿੰਘ ਭੁੱਲਰ ਦੇ ਨਾਲ ਕਿੰਨੇ ਦਿਨਾਂ ਤੋਂ ਸੀਗਾ ਔਰ ਦੂਜੇ ਜਿਹੜੇ ਅਫਸਰਾਂ ਦੇ ਡਾਇਰੀ ਦੇ ਵਿੱਚ ਨਾ ਹੈ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਸੀ, ਕਿਸ ਤਰ੍ਹਾਂ ਦੀ, ਕਿਉਂਕਿ ਦੇਖੋ ਚੈਟਿੰਗ ਤੇ ਮੋਬਾਈਲ ਤੇ ਜਿਹੜੇ ਫੋਨ ਨੰਬਰ ਵੀ ਰਿਕਵਰ ਹੋਏ ਆ, ਇਹ ਵੀ ਇੱਕ ਬਹੁਤ ਅਹਿਮ ਕੜੀ ਹੈ।
ਠੀਕ ਹੈ ਜੀ,
ਦੇਖੋ Krishnu ਇਸ ਮਾਮਲੇ 'ਚ ਬਹੁਤ ਅਹਿਮ ਕੜੀ ਹੈ ਜੋ ਕਿ ਅੱਗੇ ਆਉਣ ਵਾਲੇ ਸਮੇਂ 'ਚ ਬਹੁਤ।
ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਵਿਜੀਲੈਂਸ ਦੇ ਵੱਲੋਂ DIG Bhullar ਤੇ ਇੱਕ ਹੋਰ ਮਾਮਲਾ ਦਰਜ ਕੀਤਾ ਜਾ ਰਿਹਾ। CBI ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਵੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਲਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਥੋੜੀ ਦੇਰ ਦੇ ਵਿੱਚ ਅਧਿਕਾਰੀ ਤੌਰ ਤੇ ਪੁਸ਼ਟੀ ਹੋਏਗੀ। ਤਾਂ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਨੇ। ਐਚਐਸ ਭੁੱਲਰ ਰੋਪੜ ਰੇਂਜ ਦੇ ਡੀਆਈਜੀ ਰਿਸ਼ਵਤ ਮਾਮਲੇ ਦੇ ਵਿੱਚ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਫਸੇ ਨੇ। ਵਿਜੀਲੈਂਸ ਦੇ ਵੱਲੋਂ ਵੀ ਹੁਣ ਪੈਰਲਲ ਇੱਕ ਹੋਰ ਕੇਸ ਦਰਜ ਕਰ ਲਿਆ ਗਿਆ ਹੈ, ਜਿਸ ਤੋਂ ਸਿੱਧ ਹੈ ਕਿ ਸਿੱਧੇ ਤੌਰ ਤੇ ਮੁਅੱਤਲ ਡੀਆਈਜੀ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਅੱਗੇ ਵਧਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਖਾਲਿਸਤਾਨ ਦੇ ਨਾਅਰੇ ਗੂੰਜੇ ਨੇ। ਦਰਅਸਲ ਬੇਅੰਤ ਸਿੰਘ ਦੀ ਬਰਸੀ ਦੇ ਸਮਾਗਮ ਮੌਕੇ ਖਾਲਿਸਤਾਨ ਦੇ ਨਾਅਰੇ ਲਾਏ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੇਅੰਤ ਸਿੰਘ ਦੀ ਬਰਸੀ ਮਨਾਈ ਗਈ ਹੈ। ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ, ਯਾਨੀ ਕਿ ਅੱਜ ਦੇ ਦਿਨ। ਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਬੇਅੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਤੇ ਇੱਥੇ ਬੇਅੰਤ ਸਿੰਘ ਦੀ ਬਰਸੀ ਵੀ ਮਨਾਈ ਜਾਂਦੀ ਹੈ। ਤੇ ਇਸ ਦੌਰਾਨ ਖਾਲਿਸਤਾਨ ਦੇ ਨਾਅਰੇ ਗੂੰਜੇ ਨੇ। ਜ਼ਿਕਰਯੋਗ ਹੈ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਇੰਦਰਾ ਗਾਂਧੀ ਉਸ ਵੇਲੇ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਬੇਅੰਤ ਸਿੰਘ ਤੇ ਸਤਵੰਤ ਸਿੰਘ। ਬੇਅੰਤ ਸਿੰਘ ਦੀ ਉਸੇ ਵੇਲੇ ਜਾਨ ਚਲੇ ਗਈ ਸੀ, ਸਤਵੰਤ ਸਿੰਘ ਨੂੰ ਬਾਅਦ ਦੇ ਵਿੱਚ ਫਾਂਸੀ ਦਿੱਤੀ ਗਈ ਸੀ। ਤੇ ਅੱਜ ਬਰਸੀ ਮਨਾਈ ਜਾ ਰਹੀ ਹੈ ਬੇਅੰਤ ਸਿੰਘ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਇਸ ਦੌਰਾਨ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਏ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ। ਇਹ ਤਸਵੀਰਾਂ ਨੇ ਜਦੋਂ ਇਹ ਬਰਸੀ ਮਨਾਈ ਜਾ ਰਹੀ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸਰਬਜੀਤ ਸਿੰਘ ਖਾਲਸਾ ਬੇਅੰਤ ਸਿੰਘ ਦੇ ਪੁੱਤਰ ਇਸ ਵੇਲੇ ਮੌਜੂਦਾ ਸਾਂਸਦ ਨੇ, ਆਜ਼ਾਦ ਤੌਰ ਤੇ ਜਿੱਤੇ ਫਰੀਦਕੋਟ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਸ਼੍ਰੋਮਣੀ ਕਮੇਟੀ ਦੇ ਵੱਲੋਂ।
ਅਤੇ ਗਰਮ ਖਿਆਲੀ ਧੜਿਆਂ ਦੇ ਨਾਲ ਸੰਬੰਧਿਤ ਆਗੂ ਇੱਥੇ ਜੁਟੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਬਰਸੀ ਹਰ ਸਾਲ ਮਨਾਈ ਜਾਂਦੀ ਹੈ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਬੇਅੰਤ ਸਿੰਘ ਅਤੇ ਸਤਵੰਤ ਸਿੰਘ ਦੇ ਵੱਲੋਂ। ਬੇਅੰਤ ਸਿੰਘ ਦੀ ਬਰਸੀ ਮਨਾਈ ਜਾਂਦੀ ਹੈ ਅੱਜ ਦੇ ਦਿਨ ਤੇ ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਵੀ ਕੀਤਾ ਗਿਆ, ਸਿਰੋਪਾਉ ਸਾਹਿਬ ਦਿੱਤੇ ਗਏ ਨੇ। ਇਸ ਦੌਰਾਨ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਗੂੰਜੇ ਨੇ। ਤੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਇਹ ਅੱਜ ਦੀਆਂ ਤਸਵੀਰਾਂ ਥੋੜੀ ਦੇਰ ਪਹਿਲਾਂ ਦੀਆਂ, ਜਦੋਂ ਬਰਸੀ ਮਨਾਈ ਗਈ। ਬਰਸੀ ਸਮਾਗਮ ਦੇ ਦੌਰਾਨ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗੇ ਨੇ।
ਅੱਜ ਦੇ ਦਿਨ ਜਿੱਥੇ ਇੰਦਰਾ ਗਾਂਧੀ ਦੀ ਬਰਸੀ ਮਨਾਈ ਜਾਂਦੀ ਹੈ, ਤਾਂ ਉੱਥੇ ਹੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦੀ ਸਮਾਗਮ ਵੀ ਕੀਤਾ ਜਾਂਦਾ। ਮੇਰੇ ਨਾਲ ਇਸ ਵੇਲੇ ਮੌਜੂਦਾ ਸੰਸਦ ਸਰਬਜੀਤ ਸਿੰਘ ਖਾਲਸਾ ਨੇ, ਜੋ ਕਿ ਬੇਅੰਤ ਸਿੰਘ ਜੀ ਦੇ ਸੁਪੁੱਤਰ ਨੇ। ਖਾਲਸਾ ਜੀ, ਬਹੁਤ ਸਾਰੇ ਨੌਜਵਾਨਾਂ ਨੂੰ ਜਾਂ ਭਾਰਤੀਆਂ ਨੂੰ ਇਹ ਨਹੀਂ ਪਤਾ ਹੋਏਗਾ ਕਿ ਅੱਜ ਜਿਹੜਾ ਸਮਾਗਮ ਕੀਤਾ ਜਾਂਦਾ ਅਕਾਲ ਤਖਤ ਸਾਹਿਬ, ਉਸ ਦੇ ਪਿੱਛੇ ਦੀ ਕਹਾਣੀ ਕੀ ਹੈ। ਆਖਿਰਕਾਰ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਤੁਹਾਡੀ ਉਮਰ ਉਸ ਵੇਲੇ ਕਿੰਨੀ ਸੀ ਔਰ ਕਿੱਦਾਂ ਪਰਿਵਾਰ ਨੂੰ ਇਹ ਸਾਰੀ ਚੀਜ਼ ਬਾਰੇ ਪਤਾ ਲੱਗਿਆ?
ਮੇਰੀ ਉਮਰ ਜੀ ਉਸ ਟਾਈਮ ਛੇ ਸਾਲ ਦੀ ਸੀਗੀ। ਹਾਂ, ਅਸੀਂ ਤਾਂ ਸਕੂਲ 'ਚ ਸੀਗੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਐਕਚੁਅਲੀ। ਅਸੀਂ ਤਾਂ ਛੋਟੇ ਸੀ, ਸਾਨੂੰ ਨਹੀਂ, ਅਸੀਂ ਤਾਂ ਇਹ ਗੱਲ ਸਿਰਫ ਮਿਸ ਕਰਦੇ ਸੀ ਵੀ ਡੈਡੀ ਨਹੀਂ ਘਰੇ ਆਉਂਦੇ, ਬਸ ਇਸ ਤੋਂ ਵੱਧ ਕੁਝ ਨਹੀਂ ਸੀ ਪਤਾ।
ਉਹ ਕਿਹੜੀ ਫੋਰਸ ਦੇ ਵਿੱਚ ਸੀ ਔਰ ਕਿੱਦਾਂ ਇਹ ਸਭ ਕੁਝ ਵਾਪਰਿਆ ਤੁਹਾਨੂੰ?
ਉਹ ਦਿੱਲੀ ਪੁਲਿਸ, ਦਿੱਲੀ ਪੁਲਿਸ ਦੇ ਵਿੱਚ ਸੀਗੇ, ਟੂ ਸਟਾਰ ਸੀਗੇ ਜੀ। ਹਾਂ,
ਤਾਂ ਜਿਹੜਾ ਬੇਅੰਤ ਸਿੰਘ ਹੋਰਾਂ ਦੇ ਨਾਲ ਨਾਲ ਸਤਵੰਤ ਸਿੰਘ ਜੀ ਦੀ ਵੀ ਬਰਸੀ ਮਨਾਈ ਜਾਂਦੀ ਹੈ, ਉਹ
ਉਹ ਛੇ ਜੂਨ ਨੂੰ ਹੈ ਜੀ, ਉਹ ਛੇ ਜੂਨ ਨੂੰ ਹੈ। ਉਹਨਾਂ ਨੂੰ ਉਹ ਕਿਉਂਕਿ ਜਿਹੜੇ ਸਾਡੇ ਫਾਦਰ ਸਾਹਿਬ ਹੈ, ਇਹ ਤਾਂ ਐਟ the spot he death ਹੋ ਗਈ ਸੀ ਇਹਨਾਂ ਦੀ, ਤੇ ਕੇਹਰ ਸਿੰਘ ਨੂੰ ਤੇ ਸ਼ਹੀਦ ਭਾਈ ਸਤਵੰਤ ਸਿੰਘ ਨੂੰ ਅਰੈਸਟ ਕਰ ਲਿਆ ਸੀ। ਇਹਨਾਂ ਦੀ ਛੇ ਜਨਵਰੀ ਨੂੰ ਹੁੰਦੀ ਹੈ ਜੀ।
ਯਾਨੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਕਰਦੇ ਨੇ ਤੁਹਾਡੇ ਪਿਤਾ, ਤਾਂ ਬਾਅਦ ਦੇ ਵਿੱਚ ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ,
ਹਾਂਜੀ, ਉਹਨਾਂ ਦਾ ਵੀ ਉੱਥੇ ਮੌਕੇ ਤੇ ਮਤਲਬ
ਜਿਹੜੇ ਹੋਰ ਫੋਰਸ ਜਾਂ ਮੁਲਾਜ਼ਮ ਜਿਹੜੇ ਮੌਜੂਦ।
ਹਾਂਜੀ I T B P ਵਾਲਿਆਂ ਨੇ ਫਾਇਰਿੰਗ ਕਰਤੀ ਸੀ। ਹਾਂ,
ਤਾਂ ਫਿਰ ਪਰਿਵਾਰ ਦੇ ਲਈ ਕਿੰਨਾ ਕੁ ਔਖਾ ਸਮਾਂ ਸੀ ਔਰ ਤੁਹਾਨੂੰ ਜਦੋਂ ਇਹ ਪਤਾ ਲੱਗਾ, ਵੱਡੇ ਹੋਏ, ਛੇ ਸਾਲ ਦਾ ਬੱਚਾ ਤਾਂ ਬਹੁਤ ਛੋਟਾ ਹੁੰਦਾ, ਤਾਂ ਕੀ, ਕਿਉਂਕਿ ਹੁਣ ਉਹਨਾਂ ਨੂੰ ਇੱਕ ਸ਼ਹੀਦ ਵਜੋਂ ਦੇਖਿਆ ਜਾਂਦਾ ਹੈ, ਜਦ ਕਿ ਬਹੁਤ ਸਾਰੇ ਲੋਕ ਉਹਨਾਂ ਨੂੰ ਕਾਤਲ ਦੀ ਨਜ਼ਰ ਦੇ ਨਾਲ ਵੀ ਦੇਖਦੇ ਹੋਣਗੇ।
ਸੋਚ ਹੈ ਜੀ ਇਹ ਤਾਂ ਆਪਣੀ ਆਪਣੀ ਗੱਲ। ਇਹ ਹੈ ਬਈ ਜਿਹੜਾ ਸਿੱਖ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਦੇਖ ਲਓ, ਸਿੱਖਾਂ ਨੇ ਇਸ ਕਿੰਨੀਆਂ ਕੁਰਬਾਨੀਆਂ ਕੀਤੀਆਂ। ਹੁਣੀ ਥੋੜੇ ਦਿਨਾਂ 'ਚ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ ਹੈ। ਮਤਲਬ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਮੈਨੂੰ ਲੱਗਦਾ ਸਾਰਿਆਂ ਨੂੰ ਤਾਂ ਹਿੰਦੂਆਂ ਨੂੰ ਪਤਾ ਵੀ ਨਹੀਂ ਹੋਣੀ ਹੈ ਬਈ ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ। ਉਹਨਾਂ ਦੇ ਬੇਟੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਫਾਦਰ ਗੁਰੂ ਤੇਗ ਬਹਾਦਰ ਜੀ ਨੂੰ ਹੱਥੀਂ ਤੋਰਿਆ ਸੀ ਕੁਰਬਾਨੀ ਵਾਸਤੇ। ਉਹਨਾਂ ਨੇ ਕਿਹਾ ਸੀ ਬਈ ਤੁਸੀਂ ਔਰੰਗਜ਼ੇਬ ਨੂੰ ਕਹੋ ਜਾ ਕੇ ਬਈ ਸਾਡਾ ਗੁਰੂ ਨੂੰ ਮਨਾ ਲਓ, ਜੇ ਸਾਡਾ ਗੁਰੂ ਤੁਹਾਡਾ ਧਰਮ ਕਬੂਲਦਾ ਹੈ ਤਾਂ ਅਸੀਂ ਵੀ ਕਬੂਲਣ ਨੂੰ ਤਿਆਰ ਹਾਂ। ਗੁਰੂ ਤੇਗ ਬਹਾਦਰ ਜੀ ਨੇ ਪੰਡਤਾਂ ਨੂੰ ਇਹ ਕਿਹਾ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਬਈ ਜੀ ਜਾਂ ਤਾਂ ਸੀਸ ਕਲਮ ਕਰਾਓ ਤੇ ਜਾਂ ਮੁਸਲਮਾਨ ਧਰਮ ਚ ਆ ਜਾਓ। ਮਤਲਬ ਸਿੱਖਾਂ ਨੇ ਸ਼ੁਰੂ ਤੋਂ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਪਰ ਇਸ ਦੇਸ਼ ਨੇ ਮੁੱਲ ਨਹੀਂ ਪਾਇਆ, ਕਦਰ ਨਹੀਂ ਪਾਈ ਸਿੱਖਾਂ ਦੀ।
ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚ ਰਹੇ, ਕਿਉਂਕਿ ਉੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਵਰਗਾਂ ਦੇ ਲੋਕ ਰਹਿੰਦੇ ਨੇ, ਜਦੋਂ ਤੱਕ ਇੰਦਰਾ ਗਾਂਧੀ ਦਾ ਕਤਲ ਨਹੀਂ ਸੀ ਹੋਇਆ ਉਦੋਂ ਤੱਕ ਤੁਹਾਡਾ ਹਿੰਦੂ ਪਰਿਵਾਰਾਂ ਦੇ ਨਾਲ, ਹੋਰਾਂ ਦੇ ਨਾਲ ਕਿੱਦਾਂ ਦਾ ਪਿਆਰ ਸੀ?
ਠੀਕ ਸੀ ਜੀ, ਸਾਰੇ ਸਾਡੇ ਗੁਆਂਢੀ ਹਿੰਦੂ ਹੀ ਸੀਗੇ ਉੱਥੇ। ਹਾਂ,
ਤਾਂ ਜਦੋਂ ਇਹ ਗੱਲ ਤੁਹਾਡੇ ਪਰਿਵਾਰ ਨੂੰ, ਤੁਹਾਡੇ ਮਾਤਾ ਜੀ ਨੂੰ ਪਤਾ ਲੱਗੀ, ਔਰ ਬਹੁਤ ਸਾਰੇ ਲੋਕ ਇਹ ਵੀ ਨਹੀਂ ਜਾਣਦੇ ਹੋਣਗੇ ਕਿ ਤੁਹਾਡੇ ਮਾਤਾ ਜੀ ਵੀ ਇੱਕ ਵਾਰ ਐਮਪੀ ਰਹਿ ਚੁੱਕੇ ਨੇ, ਉਹ ਵੀ ਮੈਂ ਚਾਹੁੰਦਾ ਕਿ ਤੁਸੀਂ ਥੋੜਾ ਦੱਸੋ।
ਮੇਰੇ ਮੰਮੀ ਵੀ ਐਮਪੀ ਰਹੇ ਆ, ਮੇਰੇ ਦਾਦਾ ਜੀ ਵੀ ਐਮਪੀ ਰਹੇ ਆ ਨੜਿੰਨਵੇਂ ਦੇ ਵਿੱਚ।
ਤੇ ਜਦੋਂ ਇਹ ਸਭ ਕੁਝ ਵਾਪਰ ਜਾਂਦਾ ਫਿਰ ਪਰਿਵਾਰ ਦਿੱਲੀ ਤੋਂ ਸ਼ਿਫਟ ਹੋਇਆ ਜਾਂ ਉੱਥੇ ਰਹੇ?
ਹਾਂਜੀ, ਨਹੀਂ ਨਹੀਂ, ਉਦੋਂ ਫਿਰ ਅਸੀਂ ਆ ਗਏ ਸੀ।
ਫਿਰ ਕਿੱਥੇ ਰਹੇ ਤੁਸੀਂ?
ਅਸੀਂ ਮਲੋਏ ਰਹੇ ਸੀ ਥੋੜਾ ਚਿਰ, ਆਪਣੇ ਪਿੰਡ, ਸਾਡਾ ਪਿੰਡ ਹੈ ਮਲੋਆ। ਮਤਲਬ ਉਸ ਤੋਂ ਬਾਅਦ ਅਸੀਂ ਫਿਰ ਮਲੋਏ ਰਹੇ, ਫਿਰ ਖਰੜ ਰਹੇ, ਫਿਰ ਐਵੇਂ ਅਲੱਗ-ਅਲੱਗ ਜਗ੍ਹਾ ਤੇ ਰਹੇ।
ਇਹ ਵੀ ਕੁਝ ਸੋਸ਼ਲ ਮੀਡੀਆ ਤੇ ਅਸੀਂ ਸੁਣਿਆ ਕਿ ਤੁਹਾਨੂੰ ਉਸ ਵੇਲੇ ਰਹਿਣ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਸੀ, ਪੜ੍ਹਾਈ ਦੇ ਲਈ ਜੇਕਰ ਸਕੂਲ ਜਾਣਾ।
ਬਹੁਤ ਬਹੁਤ ਜੀ, ਐਡਮਿਸ਼ਨ ਨਹੀਂ ਸੀ ਮਿਲਦਾ, ਬਹੁਤ ਕੁਝ ਹੰਢਾਇਆ ਜੀ। ਹਾਂ, ਐਡਮਿਸ਼ਨ ਨਹੀਂ ਸੀ ਮਿਲਦਾ ਸਕੂਲਾਂ ਦੇ ਵਿੱਚ, ਤੇ ਫਿਰ ਕੋਈ ਰਹਿਣ ਨੂੰ ਘਰ ਨਹੀਂ ਸੀ ਦਿੰਦਾ, ਤੇ ਖੇਤਾਂ 'ਚ ਵੀ ਰਹੇ ਆ, ਮੋਟਰਾਂ ਤੇ ਵੀ ਰਹੇ ਆ। ਮਤਲਬ ਸਾਡੇ ਮਾਤਾ ਜੀ ਨੇ ਬਹੁਤ ਬਹੁਤ ਸੰਘਰਸ਼ ਕੀਤਾ ਜੀ। ਹਾਂ,
ਪਰ ਅੱਜ ਹੁਣ ਜਦੋਂ ਇੱਕ ਸਿੱਖਾਂ ਦਾ ਸਰਵਉੱਚ ਤਖਤ ਹੈ, ਉਸ ਅਸਥਾਨ ਤੇ ਜਦੋਂ ਤੁਹਾਡੇ ਪਿਤਾ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ, ਉਹ ਕਿੰਨੀ ਕੁ ਵੱਡੀ ਗੱਲ ਹੈ?
ਉਹ ਤਾਂ ਮਾਣ ਵਾਲੀ ਗੱਲ ਹੈ ਹੀ ਹੈ ਜੀ। ਹਾਂ, ਬਹੁਤ ਮਾਣ ਵਾਲੀ ਗੱਲ ਹੈ ਬਈ, ਕਿਉਂਕਿ ਅਕਾਲ ਤਖਤ ਸਾਹਿਬ ਤੇ ਉਹਨਾਂ ਸਿੰਘਾਂ ਦੀ ਕੁਰਬਾਨੀ, ਉਹਨਾਂ ਸ਼ਹੀਦਾਂ ਦੀ ਅਰਦਾਸ ਹੁੰਦੀ ਹੈ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਕੁਛ ਨਾ ਕੁਛ ਕੀਤਾ ਹੈ। ਹਾਂ, ਬਹੁਤ ਮਾਣ ਵਾਲੀ ਗੱਲ ਹੈ।
ਇੱਕ ਥੋੜਾ ਜਿਹਾ ਇਹ ਐਕਸਪਲੇਨ ਜ਼ਰੂਰ ਕਰ ਦਿਓ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਕਿ ਬਹੁਤ ਸਾਰੇ ਲੋਕ ਜਦੋਂ ਇੰਦਰਾ ਗਾਂਧੀ ਦੇ ਕਤਲ ਬਾਰੇ ਸੁਣਦੇ ਆ, ਪੜ੍ਹਦੇ ਆ, ਤਾਂ ਉਹ ਤੁਹਾਡੇ ਪਿਤਾ ਨੂੰ ਇੱਕ ਕਾਤਲ ਦੀ ਨਜ਼ਰ ਨਾਲ ਦੇਖਦੇ ਆ। ਆਖਿਰਕਾਰ ਕਿਉਂ ਇਹ ਮੌਕਾ ਬਣਿਆ ਕਿ ਉਹਨਾਂ ਨੂੰ ਇੰਨਾ ਵੱਡਾ ਸਟੈਪ ਚੱਕਣਾ ਪਿਆ?
ਦੇਖੋ ਜੀ, ਸਾਡੇ ਫਾਦਰ ਸਾਹਿਬ ਬਹੁਤ ਵਧੀਆ ਸੈਟਲਡ ਲਾਈਫ ਸੀ। ਕੋਈ ਮਤਲਬ ਲਾਈਫ ਦੇ ਵਿੱਚ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਨਹੀਂ ਸੀ, ਇੱਕ ਪਰਸੈਂਟ ਵੀ ਕਿਸੇ ਪਾਸੋਂ ਵੀ। ਸਿਰਫ ਇਹ ਤਾਂ ਨਾ ਜਦੋਂ ਇਹਨਾਂ ਨੇ ਇੰਦਰਾ ਗਾਂਧੀ ਨੇ ਅਟੈਕ ਕੀਤਾ ਹੈ ਤੇ ਉਸ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੈ ਨਾ, ਬਸ ਉਦੋਂ ਹੀ ਉਹਨਾਂ ਨੂੰ ਪਤਾ ਨਹੀਂ ਕੀ ਉਹਨਾਂ ਦੇ ਮਨ 'ਚ ਹੋਈ ਗੱਲ, ਕੀ ਨਹੀਂ ਹੋਈ, ਸਿਰਫ ਉਹਨਾਂ ਨੂੰ ਤੇ ਕੇਹਰ ਸਿੰਘ ਨੂੰ ਹੀ ਪਤਾ ਸੀ।
ਮਤਲਬ ਜਿਹੜਾ ਰੋਹ ਸੀ ਉਹ ਉਹਨਾਂ ਦੇ ਅੰਦਰ ਉਹ ਚੱਲ ਰਿਹਾ,
ਅੰਦਰ ਹੀ ਬਸ ਉਸੇ ਦਿਨ ਹੀ ਹੋਇਆ ਹੈ ਜੋ ਹੋਇਆ ਹੈ ਉਹਨਾਂ ਦੇ ਮਨ ਦੇ ਵਿੱਚ ਬਈ, ਕਿਉਂਕਿ ਜਦੋਂ ਇਹ ਉੱਥੋਂ ਥੋੜਾ ਜਿਹਾ ਹੋਇਆ ਯਾਰ ਵੀ ਨਹੀਂ ਗਲਤ ਹੋਇਆ, ਆਪਾਂ ਦਰਸ਼ਨ ਕਰਕੇ ਆਈਏ, ਤੇ ਜਦੋਂ ਉਹ ਉਰੇ ਆਏ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਹੋਇਆ, ਉਹਨਾਂ ਨੂੰ ਇਹ ਬਹੁਤ ਮਤਲਬ ਹੋਇਆ ਜੀ ਬਈ ਮੇਰਾ।
ਯਾਨੀ ਕਤਲ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਦਰਸ਼ਨ ਕਰਨ ਆਏ।
ਹਾਂਜੀ ਹਾਂਜੀ, ਤਾਂ ਹੀ ਤਾਂ ਸਾਰਾ ਕੁਝ ਹੋਇਆ ਹੈ। ਉਹਨਾਂ ਨੂੰ ਇਹ ਹੋ ਗਿਆ ਜੀ ਵੀ ਮੇਰੇ ਗੁਰੂ ਦਾ ਘਾਟਾ। ਤਾਂ ਐਕਚੁਅਲੀ ਨਾ ਮਤਲਬ ਸਾਡੇ ਫਾਦਰ ਸਾਹਿਬ ਡੇਲੀ ਗੁਰਦੁਆਰਾ ਸਾਹਿਬ ਜਾਂਦੇ ਸੀ, ਮਤਲਬ ਬਹੁਤ ਉਹ ਸਿੱਖੀ ਨੂੰ ਬਹੁਤ ਸਮਰਪਿਤ ਸੀ, ਐਵੇਂ ਨਹੀਂ ਸੀ ਬਈ ਜਿਵੇਂ ਬਹੁਤ ਗੁਰੂ ਆਪਣੇ ਗੁਰੂ 'ਚ ਬਹੁਤ ਆਸਥਾ ਸੀ ਉਹਨਾਂ ਦੇ ਵਿੱਚ।
ਮਤਲਬ ਇਸ ਤੋਂ ਪਹਿਲਾਂ ਉਹਨਾਂ ਦਾ ਕੋਈ ਰਿਕਾਰਡ, ਕੋਈ ਲੜਾਈ ਝਗੜਾ ਕਦੀ,
ਕੁਛ ਨਹੀਂ ਜੀ, ਕੁਛ ਵੀ ਨਹੀਂ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਸਾਡੀ, ਤੁਹਾਨੂੰ ਮੈਂ ਕੀ ਦੱਸਾਂ ਵੀ ਮੇਰੀ ਐਡਮਿਸ਼ਨ ਹਰਮੋਹਨ ਭਵਨ ਹੈ ਇੰਦਰਾ ਗਾਂਧੀ ਦੇ ਉੱਥੋਂ ਪੀਐਮਓ ਆਫਿਸ ਚੋਂ ਫੋਨ ਕਰਕੇ ਕਰਵਾਈ ਸੀ, ਮਾਊਂਟ ਕਾਰਮਲ ਸਕੂਲ ਚ ਉੱਥੇ ਐਡਮਿਸ਼ਨ ਨਹੀਂ ਸੀ ਹੁੰਦੀ। ਸਾਡੇ ਫਾਦਰ ਸਾਹਿਬ ਪਹਿਲੇ ਸਾਰੇ ਜਿੰਨਾ ਉਹਨਾਂ ਦਾ ਬੈਚ ਸੀ, ਸਿਰਫ ਪਹਿਲੇ ਬੰਦੇ ਸੀ ਜਿਨ੍ਹਾਂ ਨੂੰ ਸਰਕਾਰੀ ਫਲੈਟ ਉਹਨਾਂ ਨੂੰ ਮਿਲਿਆ ਸੀ। ਮਤਲਬ ਉਹ ਇੱਕ ਤਾਂ ਨਾ ਕੱਲਾ ਉਹਦੀ ਕੁਆਲੀਫਾਈਡ, ਹਾਂ ਬਹੁਤ, ਮਤਲਬ ਨਾ ਜਿਵੇਂ ਕਹੀਦਾ ਜੀ ਹੁਣ ਕਰਮਚਾਰੀ ਤਾਂ ਸ਼੍ਰੋਮਣੀ ਕਮੇਟੀ 'ਚ ਵੀ ਆਪਾਂ ਹੁਣ ਦਰਬਾਰ ਸਾਹਿਬ ਹੈ ਛੱਤੀ ਸੌ ਹੈ, ਤੇ ਕਈ ਹੁੰਦੇ ਆ ਜੀ ਬਹੁਤ ਇਮਾਨਦਾਰੀ ਨਾਲ ਡਿਊਟੀ ਕਰਨੀ ਆਪਣੀ, ਹਾਂ ਇਮਾਨਦਾਰੀ।
ਮਤਲਬ ਆਪਣੀ ਡਿਊਟੀ ਦੇ ਪ੍ਰਤੀ, ਮਤਲਬ ਆਪਣੀ ਡਿਊਟੀ ਪ੍ਰਤੀ ਬੜੇ, ਜਿੱਦਾਂ ਪੁਲਿਸ ਦੇ ਵਿੱਚ ਵੀ ਕਈ ਕਰਪਟ ਹੁੰਦੇ ਆ, ਕਈ ਆਪਣੀ ਡਿਊਟੀ ਤੋਂ ਭੱਜਦੇ ਆ।
ਬਸ ਸਾਡੇ ਫਾਦਰ ਸਾਹਿਬ ਬਿਲਕੁਲ ਮਤਲਬ ਸਾਰਿਆਂ ਨੂੰ ਮਤਲਬ ਸੀਗਾ ਵੀ ਯਾਰ ਹਾਂ ਵੀ ਬੰਦਾ ਬਹੁਤ ਵਧੀਆ ਡਿਊਟੀ ਕਰਦਾ ਹੈ ਆਪਣੇ ਨਾਲ। ਦੇਖੋ ਜਿਹੜਾ ਪ੍ਰਾਈਮ ਮਿਨਿਸਟਰ ਦੇ ਨਾਲ ਰਹੇ ਤੇ ਪ੍ਰਾਈਮ ਮਿਨਿਸਟਰ ਉਹਨੂੰ ਆਪਣੇ ਨਾਲ ਰੱਖੇ, ਪ੍ਰਾਈਮ ਮਿਨਿਸਟਰ ਦੀ ਥੋੜੀ ਜਿਹੀ ਅਟੈਚਮੈਂਟ ਵੀ ਹੋ ਜਾਵੇ ਤਾਂ ਓਬਵੀਅਸ ਹੈ ਜੀ, ਜੇ ਬੰਦੇ 'ਚ ਕੋਈ ਗੱਲ ਹੈ ਤਾਂ ਹੀ ਹੈ ਨਾ, ਐਵੇਂ ਤਾਂ ਪ੍ਰਾਈਮ ਮਿਨਿਸਟਰ ਨਹੀਂ ਕਿਸੇ ਨੂੰ ਨੇੜੇ ਲਾਉਂਦਾ।
ਤੇ ਕਦੇ ਬਾਅਦ ਦੇ ਵਿੱਚ ਤੁਹਾਡੀ ਮਾਤਾ ਜੀ ਨਾਲ ਗੱਲ ਨਹੀਂ ਹੋਈ ਕਿ ਉਹਨਾਂ ਨੇ ਇਸ ਬਾਰੇ ਕੋਈ ਜ਼ਿਕਰ ਕੀਤਾ ਹੋਵੇ ਕਿ ਮੇਰੇ ਮਨ ਦੇ ਵਿੱਚ ਆ ਚੱਲ ਰਿਹਾ?
ਨਹੀਂ ਜੀ ਨਹੀਂ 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 ਨਹੀਂ, ਉਹ ਤਾਂ ਮਤਾ ਮਾਤਾ ਸਾਡੇ ਐ ਕਹਿੰਦੇ ਸੀ ਜੇ ਮੈਨੂੰ ਪਤਾ ਲੱਗ ਜਾਂਦਾ ਤੇ ਸ਼ਾਇਦ ਮੈਂ ਨਾ ਕਰਨ ਦਿੰਦੀ। ਹਾਂ
ਪਰ ਇਹ ਹੈ ਕਿ ਕਈ ਵਾਰ ਉਹ ਉਮਰ ਵੀ ਉਹਨਾਂ ਦੀ ਉਸ ਵੇਲੇ ਨੌਜਵਾਨੀ ਦੇ ਵਿੱਚ ਜਿਹੜਾ ਜ਼ਿਆਦਾ ਅਸੀਂ ਕਹਿ ਸਕਦੇ ਕਿ ਭਾਵੁਕ ਹੋ ਜਾਂਦਾ ਬੰਦਾ,
ਹਾਂ ਜੀ, ਬਸ ਹੁਣ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਨਾਂ ਨੇ ਨਾ ਹਰੇਕ ਡੇਲੀ ਜਾਣਾ ਹੈ, ਡੇਲੀ ਜਾਣਾ ਹੈ ਗੁਰਦੁਆਰਾ ਸਾਹਿਬ, ਤੇ ਹਰੇਕ ਛੁੱਟੀ ਵਾਲੇ ਦਿਨ ਸੰਡੇ ਨੂੰ ਔਰ ਹੋਰ ਛੁੱਟੀ ਵਾਲੇ ਦਿਨ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਹੀ ਜਾਣਾ ਹੈ। ਉਹਨਾਂ ਨੇ ਖੁਦ ਉੱਥੇ ਜੋੜਿਆਂ ਦੀ ਜਾਂ ਲੰਗਰ ਦੀ ਸੇਵਾ ਕਰਨੀ ਹੀ ਕਰਨੀ ਹੈ।
ਮਤਲਬ ਗੁਰੂ ਨੂੰ ਸਮਰਪਿਤ ਸੀ।
ਬਹੁਤ ਜ਼ਿਆਦਾ, ਬਹੁਤ, ਤਾਂ ਹੀ ਤਾਂ ਇੰਨਾ ਰੋਸ ਆ ਗਿਆ ਜੀ ਮਨ 'ਚ।
ਐਵੇਂ ਨਹੀਂ ਨਾ ਆਉਂਦਾ, ਜੇ ਆਪਣੇ ਗੁਰੂ ਨਾਲ ਪਿਆਰ ਹੈ ਤਾਂ ਹੀ ਆਉਂਦਾ ਹੈ ਨਾ ਜੀ, ਇਹ ਐਵੇਂ ਨਹੀਂ ਆਉਂਦਾ। ਹਾਂ, ਆਪਣੇ ਛੋਟੇ,
ਜਦੋਂ ਇੱਥੇ ਆ ਕੇ ਗੁਰੂ ਘਰ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਦੇਖੇ ਹੋਣਗੇ,
ਹਾਂ ਮੈਂ ਦੇਖ ਦੱਸੋ ਜੀ ਤੁਹਾਨੂੰ ਬਈ ਬੰਦਾ ਜਿਹੋ ਜਿਹਾ ਮਰਜ਼ੀ ਹੋਵੇ, ਮੈਂ ਕਹਿੰਦਾ ਵੀ ਬੰਦਾ ਸਾਰਾ ਕੁਝ ਛੱਡ ਦਿੰਦਾ ਹੈ ਜੀ, ਸਾਰਾ ਕੁਝ ਛੱਡ ਦਿੰਦਾ, ਪਰ ਆਪਣਾ ਡੇਢ ਸਾਲ ਦਾ, ਛੇ ਸਾਲ ਦਾ, ਸੱਤ ਸਾਲ ਦਾ ਜਵਾਕ ਨਹੀਂ ਛੱਡ ਹੁੰਦਾ। ਉਹਨਾਂ ਨੇ ਆਪਣੇ ਜਵਾਕ ਵੀ ਪਾਸੇ ਕਰਤੇ, ਮਤਲਬ ਬਈ ਜਮਾਂ ਹੀ ਜਦੋਂ ਉੱਥੇ ਗੋਲੀ ਮਾਰੀ ਉਹਨਾਂ ਨੂੰ, ਮਤਲਬ ਇੰਦਰਾ ਗਾਂਧੀ ਨੂੰ, ਉਹ ਬੰਦੇ ਸਾਰੇ ਜਾਣਦੇ ਹੀ ਸੀ ਨਾ, ਹਾਂ ਬਰਦਾਸ਼ਤ ਨਹੀਂ ਹੋਈ।
ਮਤਲਬ ਗੁਰੂ ਦੀ ਬੇਅਦਬੀ ਉਹਨਾਂ ਕੋਲ ਬਰਦਾਸ਼ਤ ਨਹੀਂ ਹੋਈ।
ਉਹ ਨਾਲ ਦੇ ਸਾਰੇ ਕੁਲੀਗ ਹੀ ਹੁੰਦੇ ਆ, ਉਹਨਾਂ ਨੇ ਕਿਹਾ, ਕਹਿੰਦੇ ਯਾਰ ਬੇਅੰਤ ਸਿੰਘ ਆਹ ਕੀ ਕੀਤਾ, ਤੇਰੇ ਤਾਂ ਬੱਚੇ ਵੀ ਛੋਟੇ ਛੋਟੇ ਆ। ਉਹ ਕਹਿੰਦੇ ਵੀ ਕੋਈ ਨਹੀਂ, ਹੁਣ ਗੁਰੂ ਆਪੇ ਰੱਖੂਗਾ ਮੇਰੇ ਬੱਚਿਆਂ ਨੂੰ, ਵੀ ਮੈਂ ਤਾਂ ਜੋ ਆਪਣਾ ਕੰਮ ਕਰਨਾ ਸੀ ਕਰਤਾ।
ਔਰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਉਹ ਕੁਰਬਾਨੀ ਕਹਿ ਲਈਏ ਜਾਂ ਉਹਨਾਂ ਦਾ ਜਿਹੜਾ ਉਹ ਕਦਮ ਹੈ, ਉਹਦੇ ਕਰਕੇ ਹੀ ਭਾਵੇਂ ਪਰਿਵਾਰ ਨੇ ਪਹਿਲਾਂ ਔਖਾ ਸਮਾਂ ਵੀ ਹੰਢਾਇਆ ਔਰ ਅੱਜ ਇੱਕ ਵੱਖਰੀ ਪਛਾਣ ਵੀ ਮਿਲੀ।
ਹਾਂਜੀ ਹਾਂਜੀ, ਮੈਂ ਕਹਿੰਦਾ ਵੀ ਸਾਡਾ ਇੱਕ ਪਰਿਵਾਰ ਹੀ ਹੈ ਜਿਹੜਾ ਇਹਦੇ ਤਿੰਨ ਐਮਪੀ ਬਣ ਗਏ ਆ ਇੱਕੋ ਫੈਮਿਲੀ ਦਾ, ਮੈਂ ਤੀਜਾ ਐਮਪੀ ਹਾਂ ਜੀ।
ਤੁਹਾਡੇ ਦਾਦਾ ਜੀ ਵੀ ਬਾਅਦ ਚ ਬਣੇ ਆ।
ਮੇਰੇ ਦਾਦਾ ਜੀ ਵੀ ਐਮਪੀ ਸੀ, ਮੇਰੇ ਮਦਰ ਵੀ ਸੀ, ਮੈਂ ਤੀਜਾ ਐਮਪੀ। ਔਰ ਮਹਾਰਾਜ ਜੀ ਨੇ ਪਤਾ ਨਹੀਂ ਕੀ ਹੋਰ ਕਿਤੇ ਕਿਰਪਾ ਕਰਨੀ ਹੈ।
ਇੱਕ ਆਖਰੀ ਸਵਾਲ, ਜਦੋਂ ਇਹ ਪਤਾ ਲੱਗਦਾ ਕਿ ਤੁਸੀਂ ਇਸ ਪਰਿਵਾਰ ਦੇ ਵਿੱਚੋਂ, ਦੂਸਰੇ ਪਾਸੇ ਤੁਸੀਂ ਐਮਪੀ ਵੀ ਬਣਦੇ ਹੋ, ਕਿਉਂਕਿ ਜਦੋਂ ਲੋਕ ਸਭਾ ਦੇ ਵਿੱਚ ਜਾਂਦੇ ਹੋ ਤਾਂ ਸਿਰਫ ਸਿੱਖ ਨਹੀਂ ਬਲਕਿ ਹੋਰ ਧਰਮਾਂ ਦੇ ਲੋਕ ਵੀ ਵੋਟ ਪਾਉਂਦੇ ਆ, ਪਰ ਇੱਕ ਲੋਕਾਂ ਦੇ ਵਿੱਚ ਹੁੰਦਾ ਕਿ ਪਤਾ ਨਹੀਂ ਇਹ ਸਿੱਖ ਹਿੰਦੂ ਵਿਰੋਧੀ ਨੇ ਜਾਂ ਹੋਰ ਧਰਮ ਵਿਰੋਧੀ ਨੇ, ਉਹਨਾਂ ਲੋਕਾਂ ਲਈ ਕੀ ਸੁਨੇਹਾ ਤੁਹਾਡਾ?
ਬਹੁਤ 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 ਨਹੀਂ ਜੀ, ਅਸੀਂ ਕਿਸੇ ਦੇ ਵਿਰੋਧ ਚ ਨਹੀਂ ਹੈ। ਜਿਹੜੀ ਸਗੋਂ ਇੰਦਰਾ ਗਾਂਧੀ ਹੈ ਉਹ ਧਰਮ ਵਿਰੋਧੀ ਸੀ, ਸਾਡੇ ਫਾਦਰ ਸਾਹਿਬ ਧਰਮ ਵਿਰੋਧੀ ਨਹੀਂ ਸੀ ਜਾਂ ਕਿਸੇ ਦੇ ਖਿਲਾਫ ਨਹੀਂ ਸੀ। ਇੰਦਰਾ ਗਾਂਧੀ ਧਰਮ ਵਿਰੋਧੀ ਸੀ, ਉਹ ਮੁਸਲਮਾਨਾਂ ਦੇ ਵੀ ਖਿਲਾਫ ਸੀ ਤੇ ਉਹ ਸਿੱਖਾਂ ਦੇ ਵੀ ਖਿਲਾਫ ਸੀ।
ਮਤਲਬ ਉਹਨੇ ਪਹਿਲਾਂ ਹਾਲਾਤ ਇਸ ਦੇ ਪੈਦਾ ਕੀਤੇ ਕਿ ਲੋਕਾਂ ਦੇ ਮਨ।
ਆਉਣ ਬਿਲਕੁਲ ਬਿਲਕੁਲ, ਹਲੇ ਉਸ ਤੋਂ ਬਾਅਦ ਇਹਨੇ ਆਪਰੇਸ਼ਨ ਸ਼ਾਂਤੀ ਕਰਨਾ ਸੀ, ਉਹਦੇ ਵਿੱਚ ਲੱਖਾਂ ਹੀ ਪੰਜਾਬੀ ਵਸ ਪੰਜਾਬ 'ਚ ਵਸਦੇ, ਮਤਲਬ ਮਾਰਨਾ ਤਾਂ ਸਿੱਖਾਂ ਨੂੰ ਸੀ ਤੇ ਇਹ ਨਹੀਂ ਪਤਾ ਵੀ ਵਿੱਚ ਮੁਸਲਮਾਨ ਕਿੰਨੇ ਮਰਨੇ ਸੀ, ਹਿੰਦੂ ਕਿੰਨੇ ਮਰਨੇ ਸੀ।
ਤਾਂ ਬਿਲਕੁਲ ਇਹ ਨੇ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਆਪਣੇ ਉਸ ਅਸੀਂ ਕਹਿ ਸਕਦੇ ਹਾਂ ਕਿ ਕਾਲਾ ਦੌਰ ਜਿਹੜਾ ਇਹਨਾਂ ਨੇ ਖੁਦ ਵੀ ਹੰਡਾਇਆ ਔਰ ਬਹੁਤ ਸਾਰੇ ਪੰਜਾਬੀਆਂ ਤੇ ਵੀ ਉਸ ਦਾ ਜਿਹੜਾ ਅਸਰ ਪਿਆ ਸੀ, ਪਰ ਅੱਜ ਇੱਕ ਬਤੌਰ ਸੰਸਦ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਕੁਰਬਾਨੀ ਉਹਨਾਂ ਦੇ ਪਿਤਾ ਨੇ ਦਿੱਤੀ ਹੈ ਜਾਂ ਕੁਰਬਾਨੀ ਕੀਤੀ ਹੈ ਆਪਣੇ ਪੰਥ ਦੇ ਲਈ, ਉਸੇ ਕਰਕੇ ਹੀ ਉਹਨਾਂ ਨੂੰ ਅੱਜ ਮਾਣ ਸਨਮਾਨ ਜਿਹੜਾ ਉਹ ਮਿਲ ਰਿਹਾ। ਔਰ ਅੱਜ ਉਹਨਾਂ ਦੇ ਪਿਤਾ ਦੀ ਜਿਹੜੀ ਬਰਸੀ ਸੀ, ਇਸੇ ਕਰਕੇ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਅੱਜ ਕੀਤਾ ਗਿਆ, ਜੋ ਕਿ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਇਸੇ ਦਿਨ ਕੀਤਾ ਜਾਂਦਾ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ।